ਇਕੱਤੀ ਮਾਰਚ ਦੋ ਹਜ਼ਾਰ ਪੱਚੀ ਨੂੰ ਸਾਲ ਖਤਮ ਹੋ ਚੁੱਕਾ ਹੈ ਅਤੇ ਤਰ੍ਹਾਂ ਹੀ ਮਾਰਚ ਤੋਂ ਬਾਅਦ ਜੋ ਹੈ ਉਹ ਇਨਕਮ ਟੈਕਸ ਦੀਆਂ ਰਿਟਰਨਸ ਜੋ ਨੇ ਉਹ ਫਾਈਲ ਹੋਣੀਆਂ ਸ਼ੁਰੂ ਹੋ ਜਾਂਦੀਆਂ ਹਨ। ਅਸੀਂ ਇਸ ਵੀਡੀਓ ਦੇ ਵਿੱਚ ਚੈੱਕ ਕਰਾਂਗੇ ਕਿ ਤੁਸੀਂ ਆਨਲਾਈਨ ਆਪਣੀ ਸੈਲਰੀ ਰਿਟਰਨ ਨੂੰ ਕਿਸ ਤਰ੍ਹਾਂ ਫਾਈਲ ਕਰ ਪਾਓਗੇ ਅਤੇ ਕਿਸ ਤਰ੍ਹਾਂ ਤੁਸੀਂ ਇਸ ਨੂੰ ਫਾਈਲ ਕਰ ਸਕਦੇ ਹੋ। ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਹੈ ਕਵਲਜੀਤ ਸਿੰਘ ਅਤੇ ਮੈਂ ਇੱਕ ਇਨਫਲੂਐਂਸਰ ਹਾਂ। ਇਨਕਮ ਟੈਕਸ ਡਿਪਾਰਟਮੈਂਟ ਦੇ ਰਿਗਾਰਡਿੰਗ ਮੈਂ ਤੁਹਾਡੇ ਵਾਸਤੇ ਵੀਡੀਓਜ਼ ਲਿਆਉਂਦਾ ਰਹਿੰਦਾ ਹਾਂ ਤਾਂ ਜੋ ਤੁਸੀਂ ਅਪਡੇਟ ਰਹੋ ਹਰੇਕ ਪ੍ਰਕਾਰ ਦੇ ਨਾਲ। ਆਓ ਜਾਣਦੇ ਹਾਂ ਵੀ ਕਿਸ ਤਰ੍ਹਾਂ ਇਸ ਨੂੰ ਆਨਲਾਈਨ ਫਾਈਲ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਈ ਫਾਈਲਿੰਗ ਦੀ ਸਾਈਟ ਤੇ ਚੱਲ ਜਾਣਾ ਹੈ ਅਤੇ ਆਪਣੇ ਯੂਜ਼ਰ ਆਈਡੀ ਪਾਸਵਰਡ ਦੇ ਨਾਲ ਇਸ ਵਿੱਚ ਲੌਗਇਨ ਕਰਨਾ ਹੈ। ਲੌਗਇਨ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਵੀ ਸਾਈਟ ਤੇ ਲਿਖਿਆ ਆ ਰਿਹਾ ਹੈ ਅਸੈਸਮੈਂਟ ਈਅਰ ਪੱਚੀ ਛੱਬੀ, ਜੋ ਕਿ ਸਾਲ ਦੋ ਹਜ਼ਾਰ ਚੌਵੀ ਤੋਂ ਲੈ ਕੇ ਇਕੱਤੀ ਮਾਰਚ ਦੋ ਹਜ਼ਾਰ ਪੱਚੀ ਨੂੰ ਸਾਲ ਜੋ ਹੈ ਫਾਈਨੈਂਸ਼ੀਅਲ ਈਅਰ ਖਤਮ ਹੋਇਆ ਹੈ, ਉਸ ਦੀ ਰਿਟਰਨ ਜਾਏਗੀ ਪੱਚੀ ਛੱਬੀ ਅਸੈਸਮੈਂਟ ਈਅਰ ਦੇ ਵਿੱਚ। ਇਸ ਵਿੱਚ ਲਿਖਿਆ ਹੋਇਆ ਹੈ ਕਿ ਜੋ ਰਿਟਰਨਸ ਨੇ ਉਸ ਦੇ ਫਾਰਮ ਹਜੇ ਅਵੇਲੇਬਲ ਨਹੀਂ ਹੋਏ ਅਤੇ ਜਲਦ ਹੀ ਇਹ ਸੂਨ ਰਿਟਰਨ ਤੁਸੀਂ ਫਾਈਲ ਕਰ ਪਾਓਗੇ, ਯਾਨੀ ਕਿ ਹਜੇ ਤੱਕ ਇਸ ਦੇ ਫਾਰਮ ਜੋ ਨੇ ਉਹ ਯੂਟਿਲਿਟੀ ਜੋ ਹੈ ਉਹ ਅਪਲੋਡ ਨਹੀਂ ਕੀਤੀ ਗਈ ਇਨਕਮ ਟੈਕਸ ਡਿਪਾਰਟਮੈਂਟ ਵੱਲੋਂ। ਜਿਸ ਤਰ੍ਹਾਂ ਹੀ ਇਹ ਅਪਡੇਟ ਹੋਵੇਗੀ ਤਾਂ ਤੁਸੀਂ ਆਪਣੀ ਰਿਟਰਨਸ ਫਾਈਲ ਕਰ ਪਾਓਗੇ। ਇਸ ਦਾ ਮੇਨ ਰੀਜ਼ਨ ਇਹ ਹੁੰਦਾ ਹੈ ਕਿ ਇਕੱਤੀ ਮਾਰਚ ਤੋਂ ਬਾਅਦ ਯੂਟਿਲਿਟੀ ਜਲਦੀ ਅਪਡੇਟ ਇਸ ਲਈ ਨਹੀਂ ਕਰਦੇ ਕਿਉਂਕਿ ਤੁਹਾਡਾ ਜੋ A I S ਹੁੰਦਾ ਹੈ ਉਹ ਪੂਰੀ ਤਰ੍ਹਾਂ ਅਪਡੇਟ ਨਹੀਂ ਹੁੰਦਾ, ਨਾ ਹੀ ਜੀ ਛੱਬੀ A S ਇਹ ਫਾਰਮ ਹੈ ਉਹ ਪੂਰੀ ਤਰ੍ਹਾਂ ਅਪਡੇਟ ਨਹੀਂ ਹੁੰਦਾ। ਇਸ ਵਿੱਚ ਤੁਹਾਡਾ T D S ਕੋਈ ਕੱਟਿਆ ਗਿਆ ਜਾਂ ਕਿਸੇ ਪ੍ਰਕਾਰ ਦਾ ਤੁਸੀਂ ਕਿਤੇ ਵੀ T C S ਵਗੈਰਾ ਕਟਾਇਆ ਹੈ ਉਸ ਨੂੰ, ਜਾਂ ਕਿਸੇ ਪ੍ਰਕਾਰ ਦੀ ਅਦਰ ਇਨਕਮ ਜੋ ਹੈ ਉਹ ਅਪਲੋਡ ਹੋਣੀ ਹੁੰਦੀ ਹੈ ਆਨਲਾਈਨ। ਪਰ T D S returns ਜੋ ਹੁੰਦੀਆਂ ਨੇ, ਯਾਨੀ ਕਿ ਜੋ ਟੈਕਸ ਡਿਡਕਟਡ ਸੋਰਸ ਦੁਆਰਾ ਜਨਵਰੀ, ਫਰਵਰੀ, ਮਾਰਚ ਦੇ ਵਿੱਚ ਕੱਟਿਆ ਗਿਆ T D S ਹੁੰਦਾ ਹੈ, ਉਸ ਨੂੰ ਅਪਡੇਟ ਕਰਨ ਦੀ ਜੋ ਲਾਸਟ ਡੇਟ ਹੁੰਦੀ ਹੈ ਉਹ ਹੁੰਦੀ ਹੈ ਇਕੱਤੀ ਮਈ, ਯਾਨੀ ਕਿ ਅਪ੍ਰੈਲ ਅਤੇ ਮਈ ਦੇ ਵਿੱਚ ਇਸ ਨੂੰ ਪੂਰੀ ਤਰ੍ਹਾਂ ਅਪਡੇਟ ਕਰਨਾ ਹੁੰਦਾ ਹੈ ਅਤੇ ਤੁਹਾਡੇ ਫਾਰਮ ਨੰਬਰ ਸੋਲਾਂ ਜਨਰੇਟ ਕਰਨੇ ਹੁੰਦੇ ਹਨ। ਜਿਸ ਤਰ੍ਹਾਂ ਹੀ ਤੁਹਾਡੇ ਫਾਰਮ ਨੰਬਰ ਸੋਲਾਂ ਜਨਰੇਟ ਹੁੰਦੇ ਹਨ, ਉਸ ਤੋਂ ਬਾਅਦ ਹੀ ਤੁਸੀਂ ਇਸ ਨੂੰ ਰਿਟਰਨ ਨੂੰ ਫਾਈਲ ਕਰ ਸਕਦੇ ਹੋ ਅਤੇ ਉਹ ਡਾਟਾ ਸਾਰਾ ਦੇ ਸਾਰਾ ਆਨਲਾਈਨ ਅਵੇਲੇਬਲ ਹੋ ਜਾਂਦਾ ਹੈ। ਇਸ ਲਈ ਜੇਕਰ ਤੁਸੀਂ ਵੀ ਆਪਣੀ ਇਨਕਮ ਟੈਕਸ ਦੀ ਰਿਟਰਨ ਫਾਈਲ ਕਰਨੀ ਹੈ ਤਾਂ ਕੋਸ਼ਿਸ਼ ਕਰੋ ਮਈ ਤੋਂ ਬਾਅਦ ਹੀ ਰਿਟਰਨ ਨੂੰ ਫਾਈਲ ਕਰੋ, ਕਿਉਂਕਿ ਫਾਰਮ ਮੇ ਵੀ ਹੋ ਸਕਦਾ ਹੈ ਮਈ ਦੇ ਸਟਾਰਟਿੰਗ ਜਾਂ ਅਪ੍ਰੈਲ ਦੇ ਐਂਡ ਤੋਂ ਬਾਅਦ ਮਈ ਦੇ ਸਟਾਰਟਿੰਗ ਦੇ ਵਿੱਚ ਅਵੇਲੇਬਲ ਹੋ ਜਾਣ, ਯੂਟਿਲਿਟੀ ਅਵੇਲੇਬਲ ਹੋ ਜਾਏ ਫਾਈਲ ਕਰਨ ਵਾਸਤੇ, ਪਰ ਉਸ ਵਿੱਚ ਜੋ ਡਾਟਾ ਹੁੰਦਾ ਹੈ ਉਹ ਪੂਰੀ ਤਰ੍ਹਾਂ ਅਪਡੇਟ ਨਹੀਂ ਹੁੰਦਾ, ਉਹ ਮਈ ਤੋਂ ਬਾਅਦ ਹੀ ਅਪਡੇਟ ਹੁੰਦਾ ਹੈ। ਤੁਸੀਂ ਕੋਸ਼ਿਸ਼ ਕਰਨੀ ਹੈ ਵੀ ਇੱਕ ਜੂਨ ਜਾਂ ਪਹਿਲਾ ਹਫ਼ਤਾ ਛੱਡ ਕੇ ਜੂਨ ਦੇ ਵਿੱਚ ਤੁਸੀਂ ਆਪਣੀ ਰਿਟਰਨ ਜੋ ਨੇ ਉਹ ਫਾਈਲ ਕਰ ਸਕਦੇ ਹੋ ਤਾਂ ਜੋ ਤੁਹਾਡਾ ਸਾਰਾ ਡਾਟਾ ਅਪਡੇਟ ਹੋਵੇ ਅਤੇ ਕਿਸੇ ਵੀ ਪ੍ਰਕਾਰ ਦਾ ਤੁਹਾਡਾ ਮਿਸਮੈਚ ਨਾ ਹੋ ਸਕੇ। ਸੋ ਇਸ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰੋ ਅਤੇ ਹੋਰਾਂ ਨੂੰ ਵੀ ਇਸ ਜਾਣਕਾਰੀ ਬਾਰੇ ਦੱਸੋ ਤਾਂ ਜੋ ਉਹ ਕਿਸੇ ਕਾਰਨ ਕਰਕੇ ਕਾਹਲੀ ਦੇ ਵਿੱਚ ਆਪਣੀ ਗਲਤ ਰਿਟਰਨ ਫਾਈਲ ਨਾ ਕਰ ਲੈਣ। ਮੋਰ ਇਨਫੋਰਮੇਸ਼ਨ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। Thank you.